ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਬਾਈ ਜੱਗੇ ਘੋਲੀਏ ਦੇ ਘਰੇ ਆਏ ਆ। ਦੋ ਵਹਿੜਾਂ ਬਾਈ ਦੀਆਂ ਸੇਲ ਹੈ। ਮੁੱਲ ਹੁੰਦੇ ਜੱਗੇ ਦੇ ਜਮਾਂ ਨਿੱਕੇ ਨਿੱਕੇ, ਤੁਸੀਂ ਜਾਣਦੇ ਹੀ ਆ, ਪੰਜ ਛੇ ਸਾਲ ਹੋ ਗਏ ਇਸ ਘਰੋਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦਿਆਂ ਨੂੰ। ਦੋ ਨਾਗ ਹੈ, ਇਨਫੋਰਮੇਸ਼ਨ ਲੈ ਦੇਣ ਜਮਾਂ ਛੋਟੇ ਛੋਟੇ ਭਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਜੀ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਤੇਰੇ ਮੁੱਲ ਕਾਹਤੋਂ ਘੱਟ ਹੁੰਦੇ ਜੱਗੇ ਯਾਰ?
ਆਪਾਂ ਬਾਈ ਮੁੱਲ ਜਾਇਜ਼ ਹੀ ਕਰਦੇ ਹੁੰਦੇ ਆ, ਆਪਾਂ ਬਾਹਲੇ ਕਰਦੇ ਨਹੀਂ ਹੁੰਦੇ ਕਿ ਹਨਾ, ਵੀ ਚਲੋ ਜਾਇਜ਼ ਮਾਰਜਨ ਨਾਲ ਪਸ਼ੂ ਵਿਕੀ ਜਾਵੇ ਚੰਗਾ ਰਹਿੰਦਾ ਹਨਾ।
ਹੂੰ
ਪਾਣੀ ਵਗਦਾ ਚੰਗਾ, ਜੇ ਖੜ ਗਿਆ ਤੇ ਜਲ ਜਲਬ ਵੀ ਪਊਗੀ ਤੇ ਮੁਸ਼ਕ ਵੀ ਮਾਰੂਗਾ।
ਹਾਂ, ਤੇ ਮੁਸਕ ਜਾਂਦਾ, ਮੁਸਕ ਜਾਂਦਾ। ਹਾਂ
ਜਾਇਜ਼ ਜਾਇਜ਼ ਕਮਾਈ ਨਾਲ ਪਸ਼ੂ ਵਿਕੀ ਜਾਵੇ ਚੰਗਾ ਹਨਾ।
ਹਾਂ
ਹਾਂ, ਆਪਣਾ ਕੋਈ ਮਾਰਜਨ ਨਫਾ ਬਾਹਲਾ ਨਹੀਂ, ਜਾਇਜ਼ ਨਫਾ ਹੀ ਹੁੰਦਾ। ਤੁਸੀਂ ਵੇਖ ਹੀ ਲੈਣਾ ਮੰਨ ਲਓ ਅੱਜ।
ਹਾਂ, ਫੋਨ ਨੰਬਰ ਦੱਸ ਦੇ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕਿੰਨਵਾਂ ਸੂਆ?
ਬਾਈ ਜੀ ਦੂਜੇ ਸੂਏ ਗਾਂ ਸੂਈ ਆ, ਪਰਸੋਂ ਸੂਈ ਆ, ਠੀਕ ਆ। ਦਰਮਿਆਨੇ ਕੱਦ ਕਾਠ ਚ ਆ ਤੇ ਆਪਣਾ ਮਗਰ ਵੱਛਾ ਇਹਦੇ। ਜਿਹੜਾ ਆਪਾਂ ਦੁੱਧ ਚੋ ਕੇ ਲੈ ਜਾਣਾ ਬਾਈ, ਦੋ ਟਾਈਮ ਸੱਤ ਕਿਲੋ ਆ। ਭਣਾ ਬੰਦਾ ਪੰਜ ਟਾਈਮ ਚੋਵੇ, ਭਣਾ ਦਸ ਟਾਈਮ ਚੋਵੇ, ਭਣਾ ਵੀਹ ਟਾਈਮ ਚੋਵੇ ਯਾਰ, ਕੋਈ ਚੱਕਰ ਨਹੀਂ, ਗਰੰਟੀ ਆ।
ਗਾਰੰਟੀ।
ਤੇ ਜਿਹਤੋਂ ਲਈ ਆ ਮਾਲਕ ਨੇ ਦੁੱਧ ਆਪਾਂ ਨੂੰ ਇਹਦਾ ਗਿਆਰਾਂ ਕਿਲੋ ਕਿਹਾ ਏ ਵੀ ਅਸੀਂ ਗਿਆਰਾਂ ਕਿਲੋ ਦੋਨੇ ਟਾਈਮ ਚੋਂਦੇ ਰਹੇ ਆ।
ਹੂੰ ਸਮਾਂ
ਇਹ ਪਰਸੋਂ ਸੂਈ ਆ ਸ਼ਾਮ ਨੂੰ ਤੇ ਬਾਕੀ ਜੇਰ ਜੂਰ ਦੀ ਓਕੇ ਆ, ਕੰਪਲੀਟ ਆ। ਬਾਕੀ ਆਪਣੀ ਕੱਲੇ ਹਰੇ ਪੱਠੇ ਤੇ ਰੱਖੀ ਆ, ਕੋਈ ਦਾਣਾ ਨਹੀਂ ਪਾਇਆ, ਕੋਈ ਲਿੱਟੀ ਨਹੀਂ ਪਾਈ ਹਜੇ, ਠੀਕ ਹੈ ਜੀ।
ਠੀਕ ਹੈ। ਪਰਸੋਂ ਦੀ ਸੂਈ ਹੈ, ਸੱਤ ਕਿਲੋ ਕੰਡੇ ਦੇ ਦੁੱਧ ਮੰਨ ਲਓ, ਬੌਲਾ ਮੰਨ ਲਓ, ਜੋਖ ਕੇ ਲੈ ਜੇ, ਭਾਵੇਂ ਦੋ ਟਾਈਮ ਚੋਲੋ, ਬਾਈ ਕਹਿੰਦਾ ਭਾਵੇਂ ਵੀਹ ਟਾਈਮ, ਵੀਹਾਂ ਟਾਈਮਾਂ 'ਚ ਦਸ ਦਿਨ ਬਣਦੇ ਆ, ਸੁਬਾਹ ਸ਼ਾਮ 'ਚ ਦਿਹਾੜੀ 'ਚ ਦੋ ਟਾਈਮ ਤੇ ਦਸਾਂ ਦਿਨਾਂ 'ਚ ਵੀਹ ਟਾਈਮ ਬਣਦੇ, ਤੇ ਭਾਵੇਂ ਵੀਹ ਟਾਈਮ ਬਾਈ ਕਹਿੰਦਾ ਦੁੱਧ ਕੰਡੇ ਤੇ ਜੋਖ ਲਓ, ਸੱਤ ਕਿਲੋ ਤਿਆਰ ਹੈ। ਜਿਹਤੋਂ ਲਈ ਆ ਉਹ ਕਹਿੰਦੇ ਗਿਆਰਾਂ ਕਿਲੋ ਦੁੱਧ ਅਸੀਂ ਚੋਇਆ, ਗਿਆਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ, ਵੱਧ ਬਾਈ ਕਹਿੰਦਾ ਮੈਂ ਕਹਿੰਦਾ ਨਹੀਂ। ਗੁਲਾਬੀ ਥਣ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰੋ, ਬਾਰਾਂ ਵਜੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚੁਆਈ 'ਚ ਅੱਧਾ ਦਿਨ ਪਿਆ, ਅੱਧਿਓਂ ਵੀ ਜ਼ਿਆਦੇ ਪਿਆ ਦਿਨ ਹਜੇ।
ਯਾਰ ਇਹ ਤਾਂ ਆਪਣਾ ਤੂੰ ਐਂ ਖੜ ਜਾ, ਲੈ ਲੈ,
ਅੱਛਾ, ਵਾਹ ਤੇਰੇ ਜੱਗੇ,
ਜੇ ਮਾਰ ਜੇ ਲੱਤ ਚੱਕ ਜੇ, ਵੀਡੀਓ ਤੋਂ ਨੋਟ ਕਰ ਲੈ ਮੇਰੀ, ਰੁਪਈਆ ਲੱਖ ਨਾਮ ਦੇਵਾਂਗੇ ਆਪਾਂ ਨਾਮ, ਜੇ ਲੱਤ ਚੱਕ ਜੇ ਤੇ ਮਾਰ ਵੀ ਜਾਵੇ।
ਲੱਖ ਰੁਪਈਆ। ਅੱਛਾ ਅੱਛਾ, ਠੀਕ ਹੈ।
ਹਾਂਜੀ ਠੀਕ ਹੈ ਜੀ।
ਬਾਈ ਕਹਿੰਦਾ ਜੇ ਗਾਂ ਲੱਤ ਵੀ ਚੱਕ ਜੇ ਜਾਂ ਮਾਰ ਵੀ ਜਾਵੇ ਕਿਸੇ ਦੇ ਬੰਦੇ ਦੇ, ਬੁੜੀ ਦੇ, ਜਿਹਦੇ ਨਾਲ ਸੌਦਾ ਹੋਊ, ਤੇ ਲੱਖ ਰੁਪਈਆ ਦੇਊਂਗਾ।
ਲੈ
ਲੱਖ ਰੁਪਈਏ 'ਚ ਫਾਰਮ ਵਾਲੀ ਵੈੜ ਚੋਟੀ ਦੀ ਆ ਜਾਂਦੀ ਆ, ਤੇ ਨਾਲੇ ਤੁਹਾਨੂੰ ਆਹ ਵੈੜ ਰਹਿ ਜਾਣੀ ਤੁਹਾਡੇ ਜੇ ਕੋਲੇ ਫ੍ਰੀ ਦੀ, ਨਾਲੇ ਲੱਖ ਮਿਲ ਜਾਣਾ।
ਆਈ ਨਹੀਂ ਲੈਣੀ, ਲੈ ਧਾਰਾਂ ਮਾਰ ਦਗੇ।
ਲਓ ਜੀ ਧਾਰਾਂ ਵੇਖ ਲਓ, ਚਿੱਟਾ ਦੁੱਧ ਮੱਝਾਂ ਵਰਗਾ, ਮੋਟੀ ਧਾਰ।
ਆ ਲਓ ਜੀ, ਦੂਜੇ ਥਣਾਂ ਦੀ ਚਵਾਈ ਵੀ ਵੇਖ ਲਓ। ਠੀਕ ਆ ਜੱਗੇ, ਕਿੰਨੇ ਦੀ ਜੱਗੇ?
ਜਮਾਂ ਜਾਇਜ਼ ਰੇਟ
ਜਮਾਂ ਐਡਾ ਪੱਚੀ ਦੀ।
ਪੱਚੀ ਹਜ਼ਾਰ ਦੇ ਦਾਂਗੇ ਯਾਰ।
ਲਓ ਜੀ, ਤੋਕੜ ਵਾਲਾ ਭਾਅ ਪੱਚੀ ਹਜ਼ਾਰ ਦੀ ਦੇ ਦੇਣੀ ਆ। ਗਿਆਰਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਗਿਆਰਾਂ ਹੀ ਮੰਨ ਕੇ ਸੌਦਾ ਕਰ ਲਿਓ। ਸੱਤ ਕਿਲੋ ਦੁੱਧ ਬੌਲਾ ਤਾਜੀ ਸੂਈ ਥੱਲੇ ਤਿਆਰ ਆ, ਮਗਰ ਵੱਛਾ। ਸੱਤ ਸੱਤ ਅੱਠ ਅੱਠ ਕਿਲੋ ਦੁੱਧ ਵਾਲੀਆਂ ਤੋਕੜਾਂ ਵਿਕੀ ਜਾਂਦੀਆਂ ਪੱਚੀ ਪੱਚੀ ਹਜ਼ਾਰ ਦੀਆਂ। ਐਵੇਂ ਨਹੀਂ ਜੱਗੇ ਦਾ ਨਾਂ ਚੱਲਦਾ। ਤਾਜੀ ਸੂਈ ਦੇਣੀ ਹੈ, ਕਹਿੰਦਾ ਪੱਚੀ ਹਜ਼ਾਰ ਦੀ। ਦੋ ਨੰਬਰ ਤੇ ਆ ਜੱਗੇ।
ਇਹ ਬਈ ਚੁੱਪ ਕੀਤੋਂ ਲਈ ਆ ਕੱਲ ਵੈੜ ਆਪਾਂ, ਦੁੱਧ ਉਹ ਕਹਿੰਦੇ ਤੇਰਾਂ ਕਿਲੋ ਚੋਇਆ ਬਈ ਇਹਦਾ।
ਚੁੱਪ ਕਰ ਦਈਏ।
ਚੁੱਪ ਕੀਤੀ ਪਿੰਡ ਮੋਗੇ ਕੋਲੇ ਆ।
ਅੱਛਾ, ਪਿੰਡ ਆ ਚੁੱਪ ਕੀਤੀ। ਮੈਂ ਤਾਂ ਕਹਿੰਦੇ ਕਹਿੰਦਾ ਚੁੱਪ ਕਰਕੇ ਲਈ ਆ ਇਹ।
ਹਾਂ, ਉੱਥੋਂ ਲਈ ਆ ਆਪਾਂ। ਚੁੱਪ ਕਰਕੇ ਨਹੀਂ, ਚੁੱਪ ਕੀਤੀ ਪਿੰਡ ਆ, ਜਮਾਂ ਹੀ ਘਰੇਲੂ ਬੰਦਾ ਸੀਗਾ ਜਦੋਂ ਲਈ ਆ ਆਪਾਂ।
ਹਾਂ
ਤੇ ਦੁੱਧ ਉਹ ਕਹਿੰਦੇ ਬਈ ਅਸੀਂ ਤੇਰਾਂ ਚੌਦਾਂ ਤੇਰਾਂ ਚੌਦਾਂ ਦੋ ਟਾਈਮਾਂ ਦਾ ਚੋਂਦੇ ਰਹੇ ਆ। ਤੇ ਜਿਹੜੇ ਵੀਰ ਭਰਾ ਨੇ ਲੈਣੀ ਆ ਆਪਦੀ ਸਮਝ ਨਾਲ ਲੈ ਲਵੇ।
ਹੂੰ
ਤੇ ਉਹ ਕਹਿੰਦੇ ਪਚਵੰਜਾ ਰੁਪਏ ਬਾਈ ਹੁਣ ਰੇਟ ਆਉਂਦਾ ਰਿਹਾ ਡੇਅਰੀ ਚੋਂ ਇਹਦਾ।
ਅੱਛਾ, ਫਿਰ ਤਾਂ ਮੱਝਾਂ ਹੀ ਮੱਝਾਂ ਵਾਲਾ ਕੰਮ ਹੀ ਹੋ ਗਿਆ।
ਹਾਂਜੀ, ਫੈਟ ਵੀ ਚੰਗੀ ਆ, ਮੱਝ ਵਾਲਾ ਕੰਮ ਹੀ ਆ, ਨਿੱਗਰ ਰੋਈ ਪੂਰੀ ਫੁੱਲ ਆ ਮੰਨ ਲਾ ਹਨਾ।
ਸਮਾਂ
ਇਹ ਅੱਜ ਤਰੀਕ ਹੋ ਗਈ ਆਪਣੀ ਅੱਠ, ਤੇ ਇਹਦੇ ਬਾਰਾਂ ਦਿਨ ਪੂਰੇ ਆ।
ਹਾਂ, ਕੱਢ ਬਾਹਰ ਨੂੰ। ਦੁੱਧ ਕਿੰਨਾ ਚੋਂਦੇ ਰਹੇ ਆ ਉਹ?
ਤੇਰਾਂ ਚੌਦਾਂ ਕਿਲੋ
ਤੇਰਾਂ ਚੌਦਾਂ, ਤੇਰਾਂ ਚੌਦਾਂ ਬਾਈ ਕਹਿੰਦਾ ਉਹ ਪਹਿਲੇ ਸੂਏ ਚ ਆਉਂਦੇ ਰਹੇ ਇਹਦੇ ਥੱਲੋਂ, ਦੂਜੇ ਸੂਏ ਸੂੰਦੀ ਆ। ਚੁੱਪ ਕੀਤੀ ਪਿੰਡ ਤੋਂ ਲਈ ਆ। ਮੈਂ ਤਾਂ ਕਹਿੰਦੇ ਬਾਈ ਕਹਿੰਦਾ ਚੁੱਪ ਕਰ ਜਾ, ਮੈਨੂੰ ਤਾਂ ਐਂ ਲੱਗਾ, ਪਰ ਨਹੀਂ, ਕਹਿੰਦਾ ਬਾਈ ਕਹਿੰਦਾ ਪਿੰਡ ਆ ਚੁੱਪ ਕੀਤੀ, ਚੁੱਪ ਕੀਤੀ ਪਿੰਡ ਤੋਂ ਲਈ। ਇਹ ਕਿੱਥੇ ਰਹਿ ਗਿਆ ਚੁੱਪ ਕੀਤੀ?
ਉਹ ਝੰਡੇ ਦੇ ਨਾਲ ਰਹਿ ਗਿਆ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਕਿਹੜਾ? ਅੱਛਾ, ਮੋਗਾ ਜ਼ਿਲ੍ਹਾ।
ਹਾਂ, ਤੇ ਜੇ ਮੈਂ ਕਹਿੰਦਾ ਕਿਸੇ ਹੋਰ ਕੋਲੇ ਹੋਵੇ ਹਨਾ, ਇਹ ਉੱਨੀ ਵੀਹ ਕਿਲੋ ਕਹਿ ਕੇ ਦਿੰਦੇ,
ਹਾਂ ਹਾਂ, ਬਾਹਲਾ ਭੈੜਾ ਲੋਕਾਂ ਦਾ ਹਾਲ ਆ ਯਾਰ।
ਉੱਨੀ ਵੀਹ ਕਿਲੋ ਕਹਿ ਕੇ ਦਿੰਦਾ ਅਗਲਾ,
ਜੱਗਾ ਕਹਿੰਦਾ ਉੱਨੀ ਵੀਹ ਕਿਲੋ, ਇਹ 'ਚ ਕੋਈ ਸ਼ੱਕ ਨਹੀਂ। ਬੁੱਢੀਆਂ ਬੁੱਢੀਆਂ ਨੂੰ ਛਿੱਗੀਆਂ ਕਹਿ ਮਾੜੀ ਗੱਲ ਹੈ।
ਉੱਨੀ ਵੀਹ ਕਿਲੋ ਕਹਿ ਕੇ ਦਿੰਦੇ ਅਗਲਾ ਬਾਈ।
ਹਾਂ, ਤੇਰਾਂ ਚੌਦਾਂ ਦਿੱਤਾ, ਤੇਰਾਂ ਚੌਦਾਂ ਮੰਨ ਕੇ ਸੌਦਾ ਕਰ ਲਿਓ। ਚਾਰ ਦਿਨ ਰਹਿ ਗਏ ਅੱਜ ਦਿਨ ਪੂਰੇ ਹੋਣ 'ਚ।
ਯਾਰ ਮੈਂ ਕਹਿੰਦਾ ਇਹਦਾ ਪੰਜ ਸੱਤ ਪੰਜ ਕੁ ਦਿਨ ਪੱਠੇ ਪਾ ਲੈਣਾ ਅਗਲਾ, ਤੇ ਆਪਣਾ ਜਾ ਕੇ ਪੰਤਾਲੀ ਸੰਤਾਲੀ ਦੀ ਵੇਚ ਲਵੇ।
ਹਾਂ,
ਆਪਾਂ ਭਾਅ ਪਤਾ ਕਰਨਾ ਅਠੱਤੀ ਹਜ਼ਾਰ।
ਤੂੰ ਕਿੰਨੇ ਦੇ? ਹੂੰ, ਇੱਥੇ ਰੱਖ। ਦੋ ਘੱਟ ਚਾਲੀ ਦੀ, ਅਠੱਤੀ ਦੀ ਦੇ ਦੇਣੀ ਆ, ਪਚਵੰਜਾ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਬਾਈ ਕਹਿੰਦਾ ਇਹਦੇ ਪੈਸੇ ਆਉਂਦੇ ਰਹੇ ਡੈਰੀ ਚੋਂ। ਪਚਵੰਜਾ ਦਾ ਫਿਰ ਦੁੱਧ ਮੱਝਾਂ ਦਾ ਹੀ ਹੁੰਦਾ। ਤਾਜੀ ਸੂਈ ਦੇ ਪਚਵੰਜਾ, ਅਠੱਤੀ ਹਜ਼ਾਰ ਦੀ। ਅੱਜ ਦੀ ਵੀਡੀਓ ਦੇ ਵਿੱਚ ਜੱਗੇ ਘੋਲੀਏ ਦੀਆਂ ਦੋ ਵਹਿੜਾਂ ਆ, ਤਾਜੀ ਸੂਈ ਪੱਚੀ ਹਜ਼ਾਰ ਦੀ, ਮਗਰੇ ਦੇ ਵੱਛਾ, ਪੱਚੀ ਹਜ਼ਾਰ ਦੀ ਦੇ ਦੇਣੀ ਆ। ਗਿਆਰਾਂ ਕਿਲੋ ਦੁੱਧ ਪਹਿਲੇ ਨੇ ਦਿੱਤਾ, ਗਿਆਰਾਂ ਮੰਨ ਕੇ ਸੌਦਾ ਕਰ ਲਿਓ, ਬਿਲਕੁਲ ਸਸਤੇ ਮੁੱਲ। ਸਤਿ ਸ਼੍ਰੀ ਅਕਾਲ।